ਪਹਿਲੀ ਵਾਰੀ ਗੁਰਦਾਸਪੁਰ ਵਾਲਿਆਂ ਦਾ ਕਲਾਕਾਰ ਤੋਂ ਖੜਾ ਸੁੱਟਿਆ, ਉਹ ਕਹਿੰਦੇ ਠੀਕ ਹੈ ਜੀ।
ਇਤਿਹਾਸ ਜੇ ਨੋਟ ਕਰ ਲਿਓ, ਗੁਰਦਾਸਪੁਰ ਦੇ ਵਿੱਚ ਐਸਾ ਇਤਿਹਾਸ ਲਿਖਿਆ ਜਾ ਰਿਹਾ, ਗੁਰਦਾਸਪੁਰ ਦੇ ਵਿੱਚ ਅੱਜ ਤੋਂ ਬਾਅਦ ਕੋਈ ਬਾਹਰੀ ਉਮੀਦਵਾਰ ਆ ਕੇ ਇਲੈਕਸ਼ਨ ਨਹੀਂ ਲੜੂਗਾ।
ਹੂੰ ਹੂੰ
ਮੇਰੀ ਗੱਲ ਨੋਟ ਕਰ।
ਵਿਰੋਧੀ ਇਸ ਗੱਲ ਦਾ ਵੀ ਸਵਾਲ ਚੱਕਦੇ ਨੇ, ਕਹਿੰਦੇ ਕੰਮ ਬੜਾ ਥੋੜਾ ਕਰਦੇ ਨੇ।
ਇਹ ਤੇ ਸਵੇਰੇ ਕੁਝ ਨੇ, ਦੁਪਹਿਰੇ ਕੁਝ ਨੇ, ਰਾਤ ਨੂੰ ਕੁਝ ਨੇ, ਕੱਲ੍ਹ ਕੁਝ ਨੇ। ਜੇ ਇਹਨਾਂ ਵੱਲ ਹੀ ਵੇਂਹਦੇ ਰਹੀਏ ਫਿਰ ਤੇ ਕੰਮ ਕਰ ਗਏ ਆਪਾਂ ਵੀ। ਅੱਗੇ ਵਜ਼ਾਰਤਾਂ ਰਹੀਆਂ ਲੀਡਰਾਂ ਕੋ, ਉਸ ਤੋਂ ਬਾਅਦ ਆ ਗਈ ਉਹਨਾਂ ਦੇ ਜਵਾਕਾਂ ਕੋ, ਇਹ ਨਵੇਂ ਕਿੱਥੋਂ ਉੱਠ ਕੇ ਆ ਗਏ?
ਹੂੰ
ਸਿਆਪਾ ਤੇ ਇਹ ਹੈ।
ਹੂੰ
ਹੁਣ ਆਪਾਂ ਗੱਡੀ ਦੀਆਂ ਛੱਤਾਂ ਤੇ ਬਹਿ ਕੇ ਪ੍ਰਚਾਰ ਕਰਦੇ ਹਾਂ, ਠੀਕ ਆ, ਉੱਥੇ ਉਹਨਾਂ ਨੂੰ ਡਸਟ ਪੈਂਦੀ ਆ। ਸਾਨੂੰ ਇਹ ਆ ਵੀ ਅਸੀਂ ਤਗੜੇ ਹੋ ਕੇ ਕੰਮ ਕਰ ਰਹੇ, ਕਿਉਂਕਿ ਆਮ ਲੋਕਾਂ ਵਰਗੇ ਆ।
ਤੋਂ ਵਿਰੋਧੀ ਸਵਾਲ ਇਹ ਵੀ ਚੱਕਦੇ ਨੇ, ਕਹਿੰਦੇ ਆਮ ਵਲੰਟੀਅਰਾਂ ਦੀ ਗੱਲ ਕਰਨ ਵਾਲੀ ਪਾਰਟੀ ਕੈਬਨਿਟ ਮੰਤਰੀ ਉਤਾਰ ਰਹੀ ਹੈ ਚੋਣ ਮੈਦਾਨ ਦੇ ਵਿੱਚ, ਵਿਧਾਇਕ ਉਤਾਰ ਰਹੀ ਹੈ।
ਜਿਨ੍ਹਾਂ ਨੇ ਡਿਪਟੀ ਸੀਐਮ ਲਾਤਾ, ਜਿਨ੍ਹਾਂ ਨੇ ਪੰਜਾਬ ਦਾ ਪ੍ਰਧਾਨ ਲਾਤਾ, ਇਹ ਗੱਲਾਂ ਉਹਨਾਂ ਤੇ ਵੀ ਹੋ ਸਕਦੀਆਂ ਨੇ।
ਰਾਘਵ ਚੱਢਾ ਹੋਣਿਆਂ ਦੀ ਅਗਵਾਈ 'ਚ ਚਿੱਟਾ ਵਿਕ ਰਿਹਾ ਹੈ, ਕੀ ਲੱਗਦਾ ਇਸ ਤਰ੍ਹਾਂ ਕਿਉਂ?
ਤੁਸੀਂ ਪਰਚੇ ਚੈੱਕ ਕਰੋ ਕਿੰਨੇ ਅੱਗੇ ਨਾਲੋਂ ਨਸ਼ਾ ਵੇਚਣ ਵਾਲਿਆਂ ਦੇ ਪਰਚੇ ਵਧੇ ਆ ਕਿ ਘਟੇ ਆ।
ਮਾਈਨਿੰਗ ਤੋਂ ਕਿੰਨੀ ਕੁ ਕਮਾਈ ਸਰਕਾਰ ਨੇ ਕੀਤੀ ਹੈ? ਕਰਜ਼ਾ ਫਿਰ ਸਰਕਾਰ ਨੂੰ ਚੱਕਣਾ ਪੈ ਰਿਹਾ, ਨਾਲੇ ਮਾਈਨਿੰਗ ਵੀ ਨਹੀਂ ਰੁਕੀ।
ਮੈਂ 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 ਤੁਹਾਨੂੰ ਦੱਸਣਾ ਚਾਹੁੰਦਾ ਹਾਂ,
ਪਰ ਵਿਰੋਧੀ ਕਹਿੰਦੇ ਦੇਖੋ ਜੀ, ਆਮ ਆਦਮੀ ਪਾਰਟੀ ਅੱਜ ਕੱਲ੍ਹ ਖਾਸ ਪਾਰਟੀ ਹੈ, ਬਹੁਤ ਸਾਰੇ ਗਨਮੈਨ ਰੱਖੇ ਹੁੰਦੇ ਆ, ਜਿਹੜੀ ਸੜਕ ਦੇ ਉੱਤੋਂ ਦੀ ਲੰਘਣਾ ਹੁੰਦਾ ਮੰਤਰੀ ਸਾਹਿਬ ਨੇ, ਸੀਐਮ ਸਾਹਿਬ ਨੇ, ਉਹ ਸੜਕ ਪੂਰੀ ਦੀ ਪੂਰੀ ਸੀਲ ਕੀਤੀ ਹੁੰਦੀ ਹੈ।
ਮੈਂ ਕਹਿੰਦਾ ਮੈਂ ਗਨਮੈਨ ਨਹੀਂ ਲੈਣੇ, ਮੈਂ ਕਹਿ ਦਿੰਦਾ, ਪਰ ਉਹ ਐਜ਼ ਏ ਪ੍ਰੋਟੋਕੋਲ ਮੇਰੇ ਨਾਲ ਨੇ।
ਹੂੰ
ਇਹ ਦੇਸ਼ ਜਿਹੜਾ ਇਨਕਲਾਬੀਆਂ ਦਾ ਹੈ, ਅੱਜ ਤੱਕ ਜਿੰਨੇ ਦਬਾਉਣ ਦੀ ਕੋਸ਼ਿਸ਼ ਕੀਤੀ ਹੈ ਨਾ, ਇਹ ਦੇਸ਼ ਉੱਭਰ ਕੇ ਤਾਂਹ ਨੂੰ ਆਇਆ, ਲੋਕ ਉੱਭਰ ਕੇ ਤਾਂਹ ਨੂੰ ਆਇਆ।
ਹੂੰ
ਇਹਦਾ ਨਤੀਜਾ ਮੈਂ ਨਹੀਂ ਕਹਿੰਦਾ ਤੁਹਾਨੂੰ ਅੱਜ ਹੀ ਦੇ ਦਿਆਂਗੇ।
ਸਤਿ ਸ੍ਰੀ ਅਕਾਲ, B Social ਦਾ Program Seyasi Khundh ਵੇਖ ਰਹੇ ਹੋ, ਮੈਂ ਮਨਪ੍ਰੀਤ ਰਾਮਣਵਾਸ। ਇਸ ਟਾਈਮ ਦੇ ਉੱਤੇ ਮੈਂ lok sabha halka gurdaspur ਦੇ ਵਿੱਚ ਹਾਂ। lok sabha halka gurdaspur ਦੀ ਜੇਕਰ ਗੱਲ ਕਰ ਲਈਏ ਤਾਂ ਟੱਕਰ ਇਸ ਵਾਰ ਬੜੀ ਦਿਲਚਸਪ ਹੋਵੇਗੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਡਾਕਟਰ ਦਲਜੀਤ ਸਿੰਘ ਚੀਮਾ ਜਿਹੜੇ ਕਿ ਸਾਬਕਾ ਕੈਬਨਿਟ ਮੰਤਰੀ ਨੇ, ਕਾਂਗਰਸ ਦੇ ਸਾਬਕਾ ਡਿਪਟੀ ਸੀਐਮ ਸੁਖਜਿੰਦਰ ਸਿੰਘ ਰੰਧਾਵਾ ਉਮੀਦਵਾਰ ਨੇ ਤੇ ਨਾਲ ਦੀ ਨਾਲ ਭਾਜਪਾ ਦੇ ਦਿਨੇਸ਼ ਬੱਬੂ ਹੋਣਗੇ, ਆਮ ਆਦਮੀ ਪਾਰਟੀ ਦੇ ਅਮ Sherry Kalsi ਹੋਣੀ ਨੇ। ਗੱਲਬਾਤ ਅੱਜ ਆਮ ਆਦਮੀ ਪਾਰਟੀ ਦੇ ਉਮੀਦਵਾਰ Sherry Kalsi ਹੋਣੇ ਦੇ ਨਾਲ ਕਰਾਂਗੇ, ਉਹ ਸਾਡੇ ਨਾਲ ਨੇ, ਸਵਾਗਤ ਕਰ ਲੈਂਦੇ ਬਾਈ ਜੀ। ਸਤਿ ਸ਼੍ਰੀ ਅਕਾਲ। ਸਵਾਗਤ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਜੀ।
ਕੰਪੇਨ ਕਿਵੇਂ ਚੱਲ ਰਹੀ ਆ?
ਬਹੁਤ ਵਧੀਆ ਜੀ, ਬਹੁਤ ਵਧੀਆ।
ਜੀ
ਲੋਕਾਂ ਦਾ ਪਿਆਰ, ਮਾਣ, ਸਤਿਕਾਰ ਮਿਲ ਰਿਹਾ।
ਜੀ
ਬੜੀ ਖੁਸ਼ੀ ਦੀ ਗੱਲ ਹੈ ਵੀ ਲੋਕ ਮਹਿਸੂਸ ਕਰ ਰਹੇ ਆ ਵੀ ਹੁਣ ਜਿਹੜਾ ਆਮ ਆਦਮੀ ਪਾਰਟੀ ਨੇ ਉਮੀਦਵਾਰ ਦਿੱਤਾ ਉਹ ਸਾਡੇ ਵਰਗਾ।
ਜੀ ਕਿਹੜੇ ਕੰਮ ਲੈ ਕੇ ਜਾ ਰਹੇ ਹੋ? ਦੋ ਸਾਲਾਂ ਦੀ ਸਰਕਾਰ ਆ, ਕਿਹੜੀਆਂ ਵੱਡੀਆਂ ਪ੍ਰਾਪਤੀਆਂ ਜਿਹੜੀਆਂ ਲੋਕਾਂ ਨੂੰ ਜਾ ਕੇ ਦੱਸ ਰਹੇ ਹੋ ਕਿ ਆਹ ਸਰਕਾਰ ਨੇ ਕੀਤੀਆਂ?
ਮੈਂ ਕੰਮ ਤੇ ਜਿੰਨੇ ਮਾਨ ਸਾਹਿਬ ਨੇ ਕਰਤੇ ਆ ਦੋਵਾਂ ਸਾਲਾਂ ਦੇ ਵਿੱਚ, ਇਹ ਸਰਕਾਰਾਂ ਇੰਨਾ ਇੰਨਾ ਚਿਰ ਰਹੀਆਂ, ਇਹਨਾਂ ਕੋ ਨਹੀਂ ਹੋਏ।
ਹੂੰ ਜੀ।
ਪਰ ਮੈਨੂੰ ਬੜੀ ਖੁਸ਼ੀ ਦੀ ਗੱਲ ਹੁੰਦੀ ਆ ਵੀ ਜਦੋਂ ਮੈਂ ਕਈ ਪਿੰਡਾਂ 'ਚ ਜਾਂਦਾ, ਸ਼ਹਿਰਾਂ 'ਚ ਜਾਂਦਾ, ਕੋਈ ਕਾਂਗਰਸੀ, ਬੀਜੇਪੀ, ਅਕਾਲੀ ਆ ਕੇ ਕੰਨ 'ਚ ਕਹਿ ਦੇਣਗੇ ਵੀ ਫਿਕਰ ਨਾ ਕਰਿਓ, ਐਰਕੀ ਵੋਟ ਤੁਹਾਨੂੰ ਹੀ ਆ।
ਹੂੰ ਜੀ।
ਮੈਂ ਹਾਰ ਕੇ ਪੁੱਛਿਆ, ਮੈਂ ਕਿਹਾ ਵੀ ਕੀ ਚੱਕਰ ਕੀ ਹੈ, ਕਾਰਨ ਕੀ ਹੈ?
ਹੂੰ
ਕਹਿੰਦੇ ਵੀ ਦੇਖੋ ਬੜੀਆਂ ਸਰਕਾਰਾਂ ਆਈਆਂ, ਅਸੀਂ ਵੀ ਸਰਕਾਰਾਂ ਦੇ ਕੰਮ ਕਰਦੇ ਰਹੇ ਹਾਂ, ਕਹਿੰਦੇ ਕਦੀ ਕਿਸੇ ਨੇ ਫਾਇਦਾ ਨਹੀਂ ਦਿੱਤਾ ਸੀ, ਪਰ ਆ ਪਹਿਲੀ ਸਰਕਾਰ ਹੈ ਜਿਹਨੇ ਇਹ ਨਹੀਂ ਵੇਖਿਆ ਵੀ ਇਹ ਬੀਜੇਪੀ ਵਾਲਾ, ਇਹ ਅਕਾਲੀ ਦਲ ਹੈ, ਇਹ ਕਾਂਗਰਸੀ ਹੈ, ਉਹਦਾ ਵੀ ਬਿੱਲ ਛੇ ਸੌ ਯੂਨਿਟ ਤੋਂ ਥੱਲੇ ਆ, ਜਿਹਦੀ ਬਿਜਲੀ ਉਹਦਾ ਵੀ ਜ਼ੀਰੋ ਆ ਰਿਹਾ।
ਹੂੰ ਜੀ ਜੀ
ਅੱਗੇ ਐਸ ਸੀ, ਬੀ ਸੀ ਮੇਨੇ ਇਹਨਾਂ ਪਰਿਵਾਰਾਂ ਦੇ ਹੁੰਦੇ ਸੀ, ਪਰ ਹੁਣ ਸਾਰਾ ਹੀ ਇਕੁਅਲ ਹੋ ਗਿਆ, ਚਾਹੇ ਅਮੀਰ ਹੈ ਚਾਹੇ ਗਰੀਬ ਹੈ, ਜਿਹਦਾ ਛੇ ਸੌ ਯੂਨਿਟ ਤੋਂ ਥੱਲੇ ਆ ਉਹ ਜ਼ੀਰੋ। ਇਹ ਲੋਕਾਂ ਦੇ ਵਿੱਚ ਇੱਕ ਜਿਹੜਾ ਇਹ ਪਰਸਨਲੀ ਜਿਹੜੀ ਆ ਉਹਦੀ ਜੇਬ ਦਾ ਜਿਹੜਾ ਬੈਨੀਫਿਟ ਹੋ ਰਿਹਾ, ਲੋਕ ਇਸ ਚੀਜ਼ ਨੂੰ ਮੰਨਦੇ ਨੇ। ਰਹੀ ਗੱਲ ਜੇ ਕੰਮਾਂ ਦੀ ਗੱਲ ਕਰੀਏ, ਪੰਤਾਲੀ ਹਜ਼ਾਰ ਨੌਕਰੀ ਦਵਾ ਦਿੱਤੀ, ਤੇਰਾਂ ਹਜ਼ਾਰ ਕੱਚੇ ਮੁਲਾਜ਼ਮ ਪੱਕੇ ਕਰ ਦਿੱਤੇ, ਸਕੂਲ ਆਫ ਐਮੀਨੈਂਸ ਬਣ ਰਹੇ ਨੇ, ਮੁਹੱਲਾ ਕਲੀਨਿਕ ਬਣ ਰਹੇ ਨੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਐਸੇ ਕੰਮ ਜਿਹੜੇ ਜਿਸ ਤਰ੍ਹਾਂ ਹੁਣ ਯਾਤਰਾ ਤੇ ਸਾਡੇ ਬਜ਼ੁਰਗ ਗਏ ਨੇ, ਸੋ ਬਹੁਤ ਮੈਂ ਇਹ ਕਹਿ ਸਕਦਾ ਵੀ ਜੇ ਮੈਂ ਕੰਮਾਂ ਦੀ ਗੱਲ ਕਰਾਂ ਨਾ ਤੇ ਉਹ ਲਿਸਟ ਬਹੁਤ ਲੰਬੀ ਹੋ ਜਾਂਦੀ ਹੈ, ਪੰਚਾਇਤੀ ਜ਼ਮੀਨਾਂ। ਸੋ ਕਹਿਣ ਦਾ ਭਾਵ ਪਾਰਟੀ ਨੇ ਕੰਮ ਕੀਤੇ ਨੇ।
ਜੀ। ਜਿੱਥੇ ਤੁਸੀਂ ਕੰਮਾਂ ਦੀ ਗੱਲ ਕੀਤੀ ਹੈ, ਵਿਰੋਧੀ ਇਸ ਗੱਲ ਦਾ ਵੀ ਸਵਾਲ ਚੱਕਦੇ ਨੇ, ਕਹਿੰਦੇ ਕੰਮ ਬੜਾ ਥੋੜ੍ਹਾ ਕਰਦੇ ਨੇ, ਕੰਮ ਬੜੇ ਥੋੜ੍ਹੇ ਕੀਤੇ ਨੇ, ਪਰ ਫਲੈਕਸ ਕਲਚਰ ਬੜਾ। ਨਾਲ ਦੀ ਨਾਲ ਕੱਲ੍ਹ ਮੈਂ ਅਨਿਲ ਜੋਸ਼ੀ ਉਹਨਾਂ ਦਾ ਇੰਟਰਵਿਊ ਕਰ ਰਿਹਾ ਸੀ, ਉਹਨਾਂ ਨੇ ਇੱਕ ਸਵਾਲ ਤੁਹਾਡੇ ਤੇ ਵੀ ਉਠਾਇਆ ਤੁਹਾਡੀ ਪਾਰਟੀ ਤੇ ਕਿ ਜਿਹੜੀ ਭਾਸ਼ਾ, ਜਿਹੜੀ ਬੋਲੀ ਅਸੀਂ ਪੜ੍ਹ ਨਹੀਂ ਸਕਦੇ, ਜਿਹੜੇ ਅਖਬਾਰ ਇਸ ਪੰਜਾਬ ਦੇ ਵਿੱਚ ਆਉਂਦੇ ਨਹੀਂ, ਉੱਥੇ ਵੀ ਐਡਵਰਟਾਈਜ਼ਮੈਂਟ ਹੈ। ਤੁਹਾਨੂੰ ਲੱਗਦਾ ਹੈ ਕਿ ਜਿਹੜੀ ਗੱਲ ਦੇ ਖਿਲਾਫ ਸੀ ਆਮ ਆਦਮੀ ਪਾਰਟੀ, ਉਸੇ ਗੱਲ ਨੂੰ ਲੈ ਕੇ ਚੱਲ ਰਹੀ ਹੈ?
ਮੈਂ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਫਿਰ ਇਹ ਵਿਰੋਧੀ ਪਾਰਟੀਆਂ ਵਾਲੇ ਕਿਉਂ ਐਡਵਰਟਾਈਜ਼ਮੈਂਟ ਕਰਦੇ ਨੇ? ਇਸ਼ਤਿਹਾਰ ਕਲਚਰ ਸ਼ੁਰੂ ਕਿਹਨਾਂ ਨੇ ਕੀਤਾ? ਸ਼ੁਰੂਆਤ ਕਿਹਨਾਂ ਨੇ ਕੀਤੀ ਹੈ? ਇਹਨਾਂ ਵਿਰੋਧੀਆਂ ਨੇ ਕੀਤੀ ਹੈ। ਬਾਕੀ ਮੈਂ ਅਸੀਂ ਵਿਰੋਧੀਆਂ ਨੂੰ ਜ਼ਿਆਦਾ ਸੀਰੀਅਸਲੀ ਨਹੀਂ ਲੈਂਦੇ। ਵਿਰੋਧੀ ਤੇ ਕਹਿੰਦੇ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਬਣਦੀ, ਬਣ ਗਈ। ਫਿਰ ਕਹਿੰਦੇ ਸੀ ਚੱਲਦੀ ਨਹੀਂ, ਚੱਲ ਗਈ। ਫਿਰ ਕਹਿੰਦੇ ਆ ਬਿਜਲੀ ਵਾਲੀ ਗਰੰਟੀ ਪੂਰੀ ਨਹੀਂ ਹੋਣੀ, ਹੋ ਗਈ। ਸੋ ਕਹਿਣ ਦਾ ਭਾਵ ਇਹ ਤੇ ਸਵੇਰੇ ਕੁਝ ਨੇ, ਦੁਪਹਿਰੇ ਕੁਝ ਨੇ, ਰਾਤ ਨੂੰ ਕੁਝ ਨੇ, ਕੱਲ੍ਹ ਕੁਝ ਨੇ। ਜੇ ਇਹਨਾਂ ਵੱਲ ਹੀ ਵੇਂਹਦੇ ਰਹੀਏ ਫਿਰ ਤੇ ਕੰਮ ਕਰ ਗਏ ਆਪਾਂ। ਸੋ ਸਾਡੀ ਸੋਚ, ਅਸੀਂ ਕਿਸੇ ਦੀ ਲਕੀਰ ਨੂੰ ਮਿਟਾਉਣ ਨਹੀਂ ਆਏ, ਅਸੀਂ ਆਪਣੀ ਲਕੀਰ ਲੰਮੀ ਖਿੱਚਣ ਆਏ ਹਾਂ। ਅਸੀਂ ਕੰਮ ਕਰ ਰਹੇ ਹਾਂ, ਲੋਕਾਂ ਨੂੰ ਮਹਿਸੂਸ ਹੋ ਰਿਹਾ। ਜਾ ਕੇ ਪਿੰਡਾਂ 'ਚ ਪੁੱਛੋ ਕਿਸਾਨਾਂ ਨੂੰ, ਬੱਤੀ ਆਈ ਕਿ ਨਹੀਂ ਆਈ, ਲੋਕ ਦੱਸਣਗੇ। ਰਾਤ ਨੂੰ ਬੰਬੀਆਂ ਵਿਚਾਰੇ ਸੱਪਾਂ ਦੀਆਂ ਸਿਰੀਆਂ ਤੇ ਪੈਰ ਰੱਖ ਕੇ ਜਾਂਦੇ ਸੀ ਬੰਬੀਆਂ 'ਚ ਨੱਕੇ ਮੋੜਨ। ਇਹ ਭਗਵੰਤ ਮਾਨ ਦੀ ਸਰਕਾਰ ਹੈ ਜਿਹਨੇ ਹਰ ਇੱਕ ਨੂੰ, ਹਰ ਇੱਕ ਨੂੰ, ਕੋਈ ਗਰੀਬ ਨਹੀਂ, ਕੋਈ ਅਮੀਰ ਨਹੀਂ, ਕੋਈ ਪਾਰਟੀ ਨਹੀਂ, ਕੋਈ ਧੜਾ ਨਹੀਂ ਵੇਖਿਆ। ਜੇ ਉਹਨੇ ਕੰਮ ਕੀਤਾ ਤੇ ਕਬੱਡੀਓਂ ਕੀਤਾ। ਲੋਕ ਪੋਜ਼ਿਟਿਵਿਟੀ ਨੂੰ ਅੱਗੇ ਲੈ ਕੇ ਜਾਂਦੇ।
ਜੀ। ਕੀ ਲੱਗਦਾ ਤੁਹਾਨੂੰ ਗੁਰਦਾਸਪੁਰ ਹਲਕੇ ਦੀ ਜੇ ਗੱਲ ਕਰ ਲਵਾਂ, ਲੋਕ ਸਭਾ ਹਲਕੇ ਦੀ, ਅਕਾਲੀ ਦਲ ਭਾਜਪਾ ਤੋਂ ਵੱਖ ਹੋ ਕੇ ਚੋਣ ਲੜ ਰਿਹਾ, ਸਾਬਕਾ ਕੈਬਨਿਟ ਮੰਤਰੀ ਡਾਕਟਰ ਦਲਜੀਤ ਸਿੰਘ ਚੀਮਾ ਹੋਣੀ, ਸੁਖਜਿੰਦਰ ਸਿੰਘ ਰੰਧਾਵੇ ਨੂੰ ਅਕਸਰ ਮਾਝੇ ਦਾ ਜਰਨੈਲ ਕਿਹਾ ਜਾਂਦਾ, ਛੇ ਵਿਧਾਇਕ ਕਾਂਗਰਸ ਦੇ ਨੇ, ਦੋ ਵਿਧਾਇਕ ਤੁਹਾਡੇ ਨੇ, ਇੱਕ ਉਹਨਾਂ ਦੇ ਵਿੱਚ ਤੁਸੀਂ ਵੀ ਹੋ, ਇੱਕ ਇੱਥੇ ਬੀਜੇਪੀ ਦੇ ਕੋਲ ਆ। ਸਥਿਤੀ ਕੀ ਰਵੇਗੀ? ਵੱਡੀ ਵੋਟ ਬੈਂਕ ਕਾਂਗਰਸ ਆਖਦੀ ਹੈ ਸਾਡੇ ਕੋਲ ਹੈ, ਬਾਜਵੇ ਇੱਥੋਂ ਨੇ, ਵੱਡੇ ਚਿਹਰੇ ਤੁਹਾਡੇ ਗੁਰਦਾਸਪੁਰ ਤੋਂ ਨੇ, ਕਲਸੀ ਲਈ ਕਿੰਨਾ ਕੁ ਸੌਖਾ, Sherry Kalsi ਹੋਣਿਆਂ ਦੇ ਲਈ ਕਿੰਨਾ ਕੁ ਸੌਖਾ ਹੈ?
ਮੈਂ ਦੱਸਣਾ ਚਾਹੁੰਦਾ ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਵੱਡੇ ਵੱਡੇ ਚਿਹਰੇ ਨੇ, ਡਿਪਟੀ ਸੀਐਮ ਨੇ, ਚੀਮਾ ਸਾਹਿਬ ਨੇ, ਇਹਨਾਂ ਦੇ ਤੇ ਕਿਰਦਾਰ ਕਹਿੰਦੇ ਬਹੁਤ ਉੱਚੇ ਨੇ। ਅਸੀਂ ਤੇ ਆਮ ਘਰਾਂ 'ਚ ਉੱਠੇ ਹਾਂ, ਨਾ ਸਾਡਾ ਕੋਈ ਰਾਜਨੀਤੀ ਪਿਛਲਾ ਕੈਰੀਅਰ ਸੀ। ਅਸੀਂ ਤੇ ਇੱਕੋ ਗੱਲ ਕਹਿੰਦੇ ਆ ਵੀ ਲੋਕੋ, ਸੰਗਤ ਨੂੰ ਇਹੋ ਅਪੀਲ ਕਰਦੇ ਆ, ਤੁਸੀਂ ਲੀਡਰਾਂ ਨੂੰ ਵੀ ਵੋਟਾਂ ਪਾ ਲਈਆਂ ਤੇ ਐਕਟਰਾਂ ਨੂੰ ਵੀ ਪਾ ਲਈਆਂ, ਹੁਣ ਇੱਕ ਮੌਕਾ ਆਮ ਘਰਾਂ ਦੇ ਜਵਾਕਾਂ ਨੂੰ ਦੇ ਕੇ ਵੇਖ ਲਓ, ਜੇ ਚੰਗੇ ਕੰਮ ਕਰਾਂਗੇ ਤੇ ਅਗਲੀ ਵਾਰੀ ਵੋਟਾਂ ਪਾ ਦਿਓ, ਨਹੀਂ ਤੇ ਸਾਨੂੰ ਵੋਟਾਂ ਨਾ ਪਾਇਓ। ਨਾਲੇ ਸਾਡੇ ਕੋਲ ਗਵਾਉਣ ਨੂੰ ਹੈ ਕੀ ਆ? ਫਿਕਰ ਤੇ ਇਹਨਾਂ ਨੂੰ ਹੋਵੇ ਜਿਨ੍ਹਾਂ ਦੇ ਕਿਰਦਾਰ ਬੜੇ ਉੱਚੇ ਨੇ। ਅਸੀਂ ਤੇ ਲੋਕਾਂ ਦੀ ਸੇਵਾ ਕਰਨੀ ਚਾਹੁੰਦੇ ਆ, ਔਰ ਜੇ ਮੌਕਾ ਦੇਣਗੇ ਤੇ ਰਾਤ ਦਿਨ ਇੱਕ ਕਰਕੇ ਜਿਹੜਾ ਅੱਜ ਤੱਕ ਗੁਰਦਾਸਪੁਰ ਲੋਕ ਸਭਾ ਪਛਾੜ ਕੇ ਰੱਖੀ ਹੈ, ਇਹਨੂੰ ਆਪਾਂ ਫਰੰਟ ਤੇ ਲੈ ਕੇ ਜਾਵਾਂਗੇ।
ਤੁਹਾਨੂੰ ਤੁਸੀਂ ਕਿਹਾ ਨਹੀਂ ਸੀਐਮ ਸਾਹਿਬ ਨੂੰ ਜਾਂ ਪਾਰਟੀ ਨੂੰ ਕਿ ਮੈਂ ਚੰਗਾ ਭਲਾ ਵਿਧਾਇਕ ਹਾਂ, ਬਟਾਲੇ ਦੇ ਲੋਕਾਂ ਨੇ ਮੈਨੂੰ ਬੜੇ ਮਾਣ ਦੇ ਨਾਲ ਚੁਣਿਆ, ਕਿਸੇ ਹੋਰ ਨੂੰ ਟਿਕਟ ਦੇ ਤੋਂ? ਵਿਰੋਧੀ ਸਵਾਲ ਇਹ ਵੀ ਚੱਕਦੇ ਨੇ, ਕਹਿੰਦੇ ਆਮ ਵਲੰਟੀਅਰਾਂ ਦੀ ਗੱਲ ਕਰਨ ਵਾਲੀ ਪਾਰਟੀ ਕੈਬਨਿਟ ਮੰਤਰੀ ਉਤਾਰ ਰਹੀ ਹੈ ਚੋਣ ਮੈਦਾਨ ਦੇ ਵਿੱਚ, ਵਿਧਾਇਕ ਉਤਾਰ ਰਹੀ ਹੈ। ਤੁਸੀਂ ਕਿਹਾ ਨਹੀਂ ਕਿ ਆਮ ਵਲੰਟੀਅਰ ਬੜੇ ਨੇ ਆਪਣੇ ਕੋਲ ਕੰਮ ਕਰਨ ਵਾਲੇ?
ਜਿਨ੍ਹਾਂ ਨੇ ਡਿਪਟੀ ਸੀਐਮ ਲਾਤਾ, ਜਿਨ੍ਹਾਂ ਨੇ ਪੰਜਾਬ ਦਾ ਪ੍ਰਧਾਨ ਲਾਤਾ, ਇਹ ਗੱਲਾਂ ਉਹਨਾਂ ਤੇ ਵੀ ਹੋ ਸਕਦੀਆਂ ਨੇ। ਤੇ ਨਾਲੇ ਜਿਹੜੀ ਤੁਸੀਂ ਗੱਲ ਕੀਤੀ ਹੈ ਆਮ ਬੰਦਿਆਂ ਦੀ, ਅਸੀਂ ਕੌਣ ਆ? ਤੁਸੀਂ ਮੈਨੂੰ ਐਮਐਲਏ ਬਣਨ ਤੋਂ ਪਹਿਲਾਂ ਜਾਣਦੇ ਸੀ? ਤੁਸੀਂ ਮੇਰਾ ਨਾਂ ਸੁਣਿਆ ਸੀ? ਮੈਂ ਕੌਣ ਆ? ਆਮ ਘਰ ਚ ਉੱਠ ਕੇ ਆਏ ਆ, ਲੋਕਾਂ ਨੇ ਐਮਐਲਏ ਬਣਾਤਾ, ਆਮ ਘਰਾਂ ਦੇ ਜਵਾਕ ਆ, ਅੱਜ ਪਾਰਟੀ ਨੇ ਟਿਕਟ ਦੇ ਕੇ ਨਵਾਜਤਾ, ਜ਼ਿੰਮੇਵਾਰੀ ਵਧਾਈ ਹੈ। ਅੱਗੇ ਇੱਕ ਹਲਕਾ ਸੀ, ਉਹਦੀ ਰਾਤ ਦਿਨ ਸੇਵਾ ਕਰਦੇ ਹਾਂ, ਹੁਣ ਨੌ ਮਿਲ ਗਏ ਨੇ। ਜੇ ਲੋਕ ਜਿਤਾਉਂਦੇ ਨੇ, ਰਾਤ ਦਿਨ ਸੇਵਾ ਕਰਕੇ ਆਪਣੇ ਗੁਰਦਾਸਪੁਰ ਲੋਕ ਸਭਾ ਦੀ ਆਵਾਜ਼ ਉਹ ਵੀ ਚੁੱਕਾਂਗੇ ਤੇ ਹੱਕ ਵੀ ਜਿਹੜੇ ਆ ਉਹ ਇੱਥੇ ਲਵਾਵਾਂਗੇ ਆਪਣੇ।
ਜੀ, ਜਿਹੜੇ ਲੋਕ ਨੇ ਉਹ ਇਸ ਬਾਰੇ ਇਹ ਵੀ ਚਰਚਾ ਕਰ ਰਹੇ ਨੇ ਕਿ ਇਸ ਵਾਰ ਮੁੱਦਿਆਂ ਦੀ ਰਾਜਨੀਤੀ ਹੋਵੇਗੀ, ਨਾ ਕਿ ਚਿਹਰਿਆਂ ਦੀ ਰਾਜਨੀਤੀ ਹੋਵੇਗੀ। ਬਹੁਤ ਵਾਰੀ ਹੁੰਦਾ ਹੈ ਕਿ ਹਿੰਦੂ ਚਿਹਰੇ ਦੀ ਗੱਲ ਹੁੰਦੀ ਆ, ਸਿੱਖ ਚਿਹਰੇ ਦੀ ਗੱਲ ਹੁੰਦੀ ਆ।
ਬਿਲਕੁਲ ਜੀ। ਨਹੀਂ, ਮੈਂ ਤੁਹਾਡੇ ਨਾਲ ਦੱਸ ਦਿਆਂ ਜੀ, ਇਹ ਪਹਿਲਾਂ ਚੱਲਦਾ ਸੀ, ਪਹਿਲਾਂ ਚੱਲਦਾ ਸੀ ਜਾਤ ਦੇ ਨਾਂ ਤੇ ਵੋਟ ਦੇ ਦਿਓ, ਪੰਥ ਦੇ ਨਾਂ ਤੇ ਵੋਟ ਦੇ ਦਿਓ, ਧਰਮ ਦੇ ਨਾਂ ਤੇ ਵੋਟ ਦੇ ਦਿਓ। ਇਹ ਚੀਜ਼ਾਂ ਅਸੀਂ ਸਾਰੀਆਂ ਚੀਜ਼ਾਂ ਦਾ ਸਤਿਕਾਰ ਕਰਦੇ ਹਾਂ। ਹਰ ਬੰਦਾ ਧਰਮ ਦਾ ਸਤਿਕਾਰ ਕਰਦਾ ਹੈ, ਹਰ ਬੰਦਾ ਜਾਤ ਪਾਤ ਦਾ ਸਤਿਕਾਰ ਕਰਦਾ ਹੈ, ਪਰ ਜਿਹੜੀ ਸਿਆਸਤ ਆ ਉਹ ਇੱਕ ਅਲੱਗ ਹੈ, ਉਹ ਅਲੱਗ ਹੈ। ਉਹ ਲੋਕ ਸਰਪੰਚ ਨੂੰ ਵੋਟਾਂ ਕਿਉਂ ਪਾਉਂਦੇ ਪਿੰਡਾਂ 'ਚ? ਕਾਰਨ ਕੀ ਹੈ? ਵੀ ਪਿੰਡ ਦਾ ਵਿਕਾਸ ਹੋਵੇ ਤੇ ਸਾਡੀ ਗੱਲਬਾਤ ਸੁਣਨ ਵਾਲਾ ਹੋਵੇ। ਲੋਕ ਐਮਐਲਏ ਕਿਉਂ ਬਣਾਉਂਦੇ ਨੇ? ਸਾਡੇ ਹਲਕੇ ਦਾ ਵਿਕਾਸ ਹੋਵੇ ਤੇ ਸਾਡੀ ਗੱਲਬਾਤ ਸੁਣਨ ਵਾਲਾ ਹੋਵੇ, ਸਾਡੀ ਆਵਾਜ਼ ਜਿਹੜੀ ਹੈ ਚੰਡੀਗੜ੍ਹ ਵਿਧਾਨ ਸਭਾ 'ਚ ਪਹੁੰਚਾਉਂਦਾ ਹੋਵੇ। ਲੋਕ ਐਮਪੀ ਕਿਉਂ ਚਾਹੁੰਦੇ ਨੇ? ਵੀ ਸਾਡੀ ਗਰਾਊਂਡ ਦੀ ਆਵਾਜ਼ ਜਿਹੜੀ ਆ, ਲੋਕਾਂ ਦੀ ਸਮੱਸਿਆ ਦੀ ਆਵਾਜ਼ ਆ ਜਿਹੜੀ, ਉਹ ਦਿੱਲੀ ਸੈਂਟਰ ਜਿਹੜੀ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਆ, ਉਹਦੇ ਵਿੱਚ ਜਾ ਕੇ ਉਹ ਆਪਣੀ ਗੱਲ ਰੱਖ ਸਕੇ।
ਜੀ
ਸੋ ਕਹਿਣ ਦਾ ਭਾਵ ਇਹ ਲੋਕਾਂ ਨੇ ਆਪਣੇ ਜਿਹੜੇ ਚੁਣਦੇ ਸੀ ਨੁਮਾਇੰਦੇ ਬੜੇ ਹੱਕ ਨਾਲ, ਪਰ ਇਹ ਪਚੱਤਰ ਸਾਲ ਇਹਨਾਂ ਦੇ ਵਿੱਚੋਂ ਕੋਈ ਖਰਾ ਨਹੀਂ ਉਤਰਿਆ, ਇਹਨਾਂ ਦੀ ਆਵਾਜ਼ ਚੁੱਕੀ ਨਹੀਂ ਗਈ, ਲੋਕਾਂ ਨੇ ਦੇਖਿਆ।
ਹੂੰ ਹੂੰ ਹੂੰ
ਹੁਣ ਲੋਕ ਫੈਸਲਾ ਆਪਣਾ ਆਪ ਲੈਣਗੇ। ਇਹ ਗੱਲਾਂ ਜਿਹੜਾ ਬੰਦਾ ਹੁਣ ਕੰਮ ਕਰ ਰਿਹਾ,
ਹੂੰ
ਤੁਸੀਂ ਮੈਂ ਇੱਕ ਐਗਜ਼ਾਮਪਲ ਦਿੰਦਾ, ਇੱਕ ਸਾਡੀ ਸ਼ਾਪ ਹੈ, ਸ਼ਾਪ ਦੇ ਵਿੱਚ ਆਪਾਂ ਬੰਦਾ ਰੱਖ ਲੈਂਦੇ ਆ, ਉਹ ਕੰਮ ਹੀ ਨਹੀਂ ਕਰਦਾ ਤੇ ਉਹਨੂੰ ਅਗਲੇ ਮਹੀਨੇ ਦੀ ਸੈਲਰੀ ਜਾਂ ਉਹ ਤੋਂ ਅਗਲੇ ਮਹੀਨੇ ਦੀ ਤਨਖਾਹ ਦੇਵਾਂਗੇ?
ਜੀ, ਹੂੰ ਹੂੰ
ਨਹੀਂ ਦੇਵਾਂਗੇ। ਸੋ ਕਹਿਣ ਦਾ ਭਾਵ ਧਰਮ, ਜਾਤ ਪਾਤ ਸਾਰੇ ਹੀ ਸਤਿਕਾਰ ਕਰਦੇ ਨੇ, ਪਰ ਜਿਹੜੀ ਸਿਆਸਤ ਹੈ ਇੱਥੇ ਕੰਮਾਂ ਦੇ ਬਿਹਾਫ ਤੇ ਲੋਕ ਵੋਟਾਂ ਪਾਉਂਦੇ ਨੇ।
ਜੀ। ਕੰਮਾਂ ਦੀ ਗੱਲ ਕੀਤੀ ਆ, ਮੁੱਦੇ ਬੜੇ ਭਾਰੀ ਨੇ ਪੰਜਾਬ ਦੀ ਸਿਆਸਤ ਦੇ ਅੰਦਰ। ਇੰਨੀ ਦਿਨੀ ਲੈ ਲਓ, ਲੈ ਲਓ ਪਾਣੀ ਲੈ ਲਓ, ਇੰਨੀ ਦਿਨੀ ਇਹ ਵੀ ਗੱਲ ਹੁੰਦੀ ਹੈ ਕਿ ਦੋ ਤਿੰਨ ਮੁੱਦੇ ਬੜੇ ਭਾਰੂ ਰਹੇ। ਨਸ਼ੇ ਦੀ ਜਦੋਂ ਗੱਲ ਆਉਂਦੀ ਹੈ ਤਾਂ ਗੁਰਦਾਸਪੁਰ ਤੇ ਅੰਮ੍ਰਿਤਸਰ, ਇਹਨਾਂ ਲੋਕ ਸਭਾ ਹਲਕਿਆਂ ਦੀ ਗੱਲ, ਸਰਹੱਦੀ ਸੂਬੇ ਵੀ ਹੈਗੇ ਨੇ, ਆ ਸਰਹੱਦੀ ਜ਼ਿਲ੍ਹੇ ਵੀ ਹੈਗੇ ਨੇ। ਆਮ ਆਦਮੀ ਪਾਰਟੀ ਤੇ ਸਵਾਲ ਅੱਜ ਵੀ ਉੱਠਦੇ ਨੇ। ਅਸੀਂ ਨਹੀਂ ਕਹਿ ਰਹੇ, ਤੁਹਾਡੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਹੋਣਿਆਂ ਨੇ ਸਵਾਲ ਉਠਾਇਆ ਕਿ ਰਾਘਵ ਚੱਢਾ ਹੋਣਿਆਂ ਦੀ ਅਗਵਾਈ 'ਚ ਚਿੱਟਾ ਵਿਕ ਰਿਹਾ ਹੈ। ਕੀ ਲੱਗਦਾ ਇਸ ਤਰ੍ਹਾਂ ਕਿਉਂ? ਜਿਹੜੀ ਪਾਰਟੀ ਹੁੱਬ ਕੇ ਆਖਦੀ ਹੋਵੇ ਕਿ ਅਸੀਂ ਆਉਣੇ ਆ, ਅਸੀਂ ਤੁਹਾਨੂੰ ਚੰਗੀ ਇੱਕ ਰਾਜਨੀਤੀ ਦੇਵਾਂਗੇ, ਸਵਾਲ ਤੁਹਾਡੇ ਤੇ ਵੀ ਉੱਠਣੇ ਸ਼ੁਰੂ ਹੋ ਗਏ ਆ।
ਮੈਂ ਇਸ ਗੱਲ ਦਾ ਤੁਹਾਨੂੰ ਜਵਾਬ ਦੇਣਾ ਚਾਹੁੰਦਾ, ਬੜੇ ਦੁੱਖ ਦੀ ਗੱਲ ਹੈ ਵੀ ਜਿਹੜੇ ਵੀ ਆਪਾਂ ਆਪਣੇ ਐਮਪੀ ਬਣਾ ਕੇ ਭੇਜੇ, ਉਹਨਾਂ ਨੇ ਆਵਾਜ਼ ਹੀ ਨਹੀਂ ਚੁੱਕੀ। ਤੁਸੀਂ ਗੱਲ ਕੀਤੀ ਨਸ਼ੇ ਦੀ, ਨਸ਼ਾ ਅੰਮ੍ਰਿਤਸਰ ਬੜਾ ਹੈ, ਨਸ਼ਾ ਗੁਰਦਾਸਪੁਰ ਬੜਾ ਹੈ।
ਹੂੰ
ਤੁਸੀਂ ਗੱਲ ਕੀਤੀ ਨਸ਼ਾ ਆ ਕਿੱਥੋਂ ਰਿਹਾ ਹੈ,
ਹੂੰ
ਕਿੱਥੋਂ ਆ ਰਿਹਾ?
ਜੀ ਹੂੰ
ਬਾਰਡਰ ਤੋਂ, ਪਾਕਿਸਤਾਨ ਤੋਂ ਆ ਰਿਹਾ। ਹੁਣ ਜਿਹੜੇ ਉੱਥੇ ਬਾਰਡਰ ਨੇ ਉਹਨਾਂ ਦੀ ਡਿਫੈਂਸ ਕਿੰਨੇ ਕਰਨੀ ਹੈ, ਉਹਨਾਂ ਨੂੰ ਡੱਕਣਾ ਕਿੰਨੇ ਆ?
ਹੂੰ
ਹੁਣ ਜੇ ਇੱਕ ਡਰੋਨ ਫੜ ਲਿਆ ਉਹਦਾ ਤੇ ਪਤਾ ਲੱਗ ਗਿਆ, ਜਿਹੜੇ ਵੀਹ ਪੱਚੀ ਆ ਗਏ ਉਹਨਾਂ ਦਾ ਤੇ ਪਤਾ ਲੱਗਾ ਹੀ ਨਹੀਂ।
ਹੂੰ ਹੂੰ
ਇਹ ਤੇ ਆਖਰਕਾਰ ਇਹ ਆਵਾਜ਼ ਜੇ ਸੈਂਟਰ ਤੱਕ ਜਾਵੇ, ਜੇ ਉਤਨਾ ਬਾਰਡਰ ਕ੍ਰਾਸ ਕਰਦੇ ਆ ਮਿੰਟ 'ਚ ਉਹਦੀ ਪਾਕਿਸਤਾਨ ਨੂੰ ਪਤਾ ਲੱਗ ਜਾਂਦਾ, ਮਿੰਟ 'ਚ ਉਹਦੀ ਸਾਨੂੰ ਪਤਾ ਲੱਗ ਜਾਂਦਾ ਵੀ ਆਹ ਬੰਦੇ ਬਾਹਰੋਂ ਆ ਕੇ ਐਂਟਰ ਹੋਏ ਨੇ, ਤੇ ਕੀ ਕਰ ਇਹ ਡਰੋਨਾਂ ਦਾ ਨਹੀਂ ਪਤਾ ਲੱਗ ਸਕਦਾ।
ਮੈਂ ਤੁਹਾਡੀ ਗੱਲ ਕੱਟ ਰਿਹਾ। ਜਦੋਂ ਬਾਦਲ ਸਰਕਾਰ ਸੀ ਉਸ ਸਮੇਂ ਤੇ ਇੱਕ ਵਾਰੀ ਕਾਂਗਰਸ ਸਰਕਾਰ ਰਿਟ ਪਾਉਂਦੀ ਆ ਕੋਰਟ ਦੇ ਵਿੱਚ ਕਿ ਪੰਜਾਬ 'ਚ ਨਸ਼ਾ ਬੜਾ ਹੈ। ਪ੍ਰਕਾਸ਼ ਸਿੰਘ ਬਾਦਲ ਹੁਣੇ ਜਿਹੜੇ ਗਵਰਨਰ ਸੀ ਉਸ ਸਮੇਂ ਪੰਜਾਬ ਦੇ, ਗੁਰੂ ਨਾਨਕ ਯੂਨੀਵਰਸਿਟੀ ਦੇ ਵਿੱਚ ਮੀਟਿੰਗ ਬੁਲਾਈ ਜਾਂਦੀ ਹੈ। ਉਦੋਂ ਤੁਹਾਡੇ ਵਾਲੀ ਗੱਲ ਕਹਿ ਕਿ ਉਸ ਸਮੇਂ ਦੇ ਮੌਜੂਦਾ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਪੱਲਾ ਝਾੜਦੇ ਰਹੇ, ਪਰ ਤੁਹਾਡੀ ਮੌਜੂਦਾ ਸਰਕਾਰ ਹੈਗੀ ਆ, ਤੁਹਾਡੇ ਕੋਲੇ ਵੀ ਬੜੀ ਪਾਵਰ ਹੈਗੀ ਆ, ਤੁਹਾਡੇ ਕੋਲੇ ਪੁਲਿਸ ਹੈਗੀ ਆ, ਤੁਹਾਡਾ ਵੀ ਤਾਂ ਇੱਕ ਫਰਜ਼ ਹੈ।
ਨਹੀਂ, ਮੈਂ ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਇੱਕੋ ਗੱਲ ਕਹਿਣੀ ਚਾਹੁੰਦਾ, ਜਦੋਂ ਦੀ ਸਰਕਾਰ ਬਣੀ, ਤੁਸੀਂ ਮੌਜੂਦਾ ਪੱਤਰਕਾਰ ਹੋ, ਤੁਸੀਂ ਪਰਚੇ ਚੈੱਕ ਕਰੋ ਕਿੰਨੇ ਆ।
ਹੂੰ ਜੀ ਹੂੰ
ਅੱਗੇ ਨਾਲੋਂ ਨਸ਼ਾ ਵੇਚਣ ਵਾਲਿਆਂ ਦੇ ਪਰਚੇ ਵਧੇ ਆ ਕਿ ਘਟੇ ਆ?
ਪਰ ਕਹਿੰਦੇ ਮੌਤਾਂ ਦੀ ਗਿਣਤੀ ਨਹੀਂ ਘਟ ਰਹੀ ਲੋਕਾਂ ਦਾ ਇਹ ਕਹਿਣਾ।
ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਨਾ, ਇਹਦੇ ਵਿੱਚ ਇਕੱਲਾ ਪੰਜਾਬ ਸਟੇਟ, ਪੰਜਾਬ ਸਰਕਾਰ ਕੀ ਕਰ ਲੂ ਜੇ ਸੈਂਟਰ ਹੀ ਸਾਥ ਨਾ ਦੇਵੇ? ਹੁਣ ਕਮ ਸੇ ਕਮ ਸਾਡਾ ਬਾਰਡਰ ਏਰੀਆ, ਦੁੱਖ ਤੇ ਇਸ ਗੱਲ ਦਾ, ਸਾਨੂੰ ਹਰ ਵਾਰੀ ਪਿਛੜਿਆ ਇਲਾਕਾ ਕਿਹਾ ਗਿਆ, ਸਾਨੂੰ ਐਂਡ ਐਂਡ ਵਾਲਾ ਇਲਾਕਾ ਕਿਹਾ ਗਿਆ।
ਬਿਲਕੁਲ।
ਦੱਸੋ ਕੀ ਸਾਡੇ ਲਈ ਸੇਫਟੀ ਆਈ ਹੈ? ਪਚੱਤਰ ਸਾਲ ਵੋਟਾਂ ਪਾਈਆਂ ਲੋਕਾਂ ਨੇ, ਸਰਕਾਰਾਂ ਬਣੀਆਂ, ਦੱਸੋ ਕਿਹੜੀ ਇੱਥੇ ਇੰਡਸਟਰੀ ਵੱਡੀ ਲੱਗੀ? ਦੱਸੋ ਕਿਹੜਾ ਹਸਪੀਟਲ ਇੱਥੇ ਕੈਂਸਰ ਦੇ ਨਾਲ ਲੋਕ ਮਰ ਰਹੇ ਨੇ, ਨਸ਼ੇ ਨਾਲੋਂ ਵੱਧ ਕੈਂਸਰ ਨਾਲ ਲੋਕ ਮਰ ਰਹੇ ਨੇ। ਕੀ ਕੋਈ ਸਰਕਾਰਾਂ ਸੈਂਟਰ ਦੀਆਂ ਦਾ ਫਰਜ਼ ਨਹੀਂ ਬਣਦਾ ਵੀ ਆਪਾਂ ਕੋਈ ਵਧੀਆ ਇੱਥੇ ਇੰਤਜ਼ਾਮ ਕਰਕੇ ਦਈਏ? ਹੁਣ ਪੰਜਾਬ ਸਰਕਾਰ ਆਪਣੇ ਬਿਹਾਫ ਤੇ ਕੰਮ ਕਰ ਰਹੀ ਹੈ, ਇੱਥੇ ਮੈਡੀਕਲ ਕਾਲਜ ਦੀ ਵੀ ਫੈਸਿਲਿਟੀ ਪੈਦਾ ਕਰ ਰਹੀ ਹੈ। ਅਸੀਂ ਤੇ ਲੱਗੇ ਹਾਂ ਰਾਤ ਦਿਨ, ਪਰ ਫਰਜ਼ ਤੇ ਸੈਂਟਰ ਦਾ ਵੀ ਬਣਦਾ।
ਹੂੰ
ਹੁਣ ਆਰਡੀਐਫ ਦਾ ਪੈਸਾ ਰੋਕ ਕੇ ਬੈਠੇ ਨੇ, ਲੋਕਾਂ ਨੇ ਲੰਘਣਾ, ਲੋਕਾਂ ਦੀਆਂ ਸੜਕਾਂ ਦਾ ਪੈਸਾ, ਕੋਈ ਭੀਖ ਥੋੜਾ ਮੰਗ ਰਹੇ ਆ, ਸਾਡੇ ਟੈਕਸ ਦਾ ਪੈਸਾ ਆਪਾਂ ਮੰਗ ਰਹੇ, ਨਹੀਂ ਦਿੱਤਾ।
ਹੂੰ ਹੂੰ ਹੂੰ
ਕਿਉਂ ਨਹੀਂ ਦਿੱਤਾ? ਕਾਰਨ ਕੀ ਆ? ਕਾਰਨ ਇਹ ਆ ਵੀ ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ ਜਿਹੜੀ ਸਰਕਾਰ ਹੈ, ਇਹ ਤਰੱਕੀ ਨਾ ਕਰ ਜੇ ਬਸ।
ਹੂੰ
ਸੋ ਕਿਤੇ ਨਾ ਕਿਤੇ ਸਾਡੀਆਂ ਲੱਤਾਂ ਖਿੱਚਣ ਦੀ ਕੋਸ਼ਿਸ਼ ਕਰ ਰਹੇ ਆ। ਪਰ ਮੈਂ ਇੱਕ ਗੱਲ ਕਹਿ ਦਿਆਂ, ਇਹ ਦੇਸ਼ ਜਿਹੜਾ ਇਨਕਲਾਬੀਆਂ ਦਾ ਹੈ, ਅੱਜ ਤੱਕ ਜਿੰਨੇ ਦਬਾਉਣ ਦੀ ਕੋਸ਼ਿਸ਼ ਕੀਤੀ ਹੈ ਨਾ, ਇਹ ਦੇਸ਼ ਉੱਭਰ ਕੇ ਤਾਂਹ ਨੂੰ ਆਇਆ, ਲੋਕ ਉੱਭਰ ਕੇ ਤਾਂਹ ਨੂੰ ਆਇਆ।
ਹੂੰ
ਇਹਦਾ ਨਤੀਜਾ ਮੈਂ ਨਹੀਂ ਕਹਿੰਦਾ ਤੁਹਾਨੂੰ ਅੱਜ ਹੀ ਦੇ ਦਿਆਂਗੇ।
ਜੀ।
ਬੱਚਾ ਜਦੋਂ ਸਕੂਲ ਜਾਂਦਾ, ਇੱਕ ਸਾਲ ਪੜ੍ਹਦਾ, ਉਹਦਾ ਇਮਤਿਹਾਨ ਹੁੰਦਾ, ਸਾਲ ਬਾਅਦ ਪਤਾ ਲੱਗਦਾ ਪਾਸ ਹੈ ਕਿ ਫੇਲ ਹੈ। ਸਾਨੂੰ ਤੇ ਦੋ ਸਾਲ ਹੋਏ ਆ, ਦੋਵਾਂ ਸਾਲਾਂ 'ਚ ਜਿੰਨੇ ਅਸੀਂ ਕੰਮ ਕਰਦੇ, ਠੀਕ ਆ, ਉਹ ਲੋਕ ਤਾਰੀਫ ਕਰ ਰਹੇ ਆ, ਕਿਉਂਕਿ ਅੱਜ ਆਪਾਂ ਕੰਮਾਂ ਦੀ ਰਿਪੋਰਟ ਕਾਰਡ ਲੋਕਾਂ ਕੋਲ ਲੈ ਕੇ ਜਾ ਰਹੇ ਆ, ਤੇ ਲੋਕ ਕਹਿੰਦੇ ਨੇ ਵੀ ਯਾਰ ਵਾਕਿਆ ਤੁਸੀਂ ਜਦੋਂ ਦੇ ਆਏ ਹੋ ਕੁਝ ਨਾ ਕੁਝ ਤੇ ਸਾਡਾ ਫਾਇਦਾ ਹੋਇਆ।
ਜੀ।
ਪਹਿਲਾਂ ਕੀ ਹੋਇਆ? ਪਹਿਲਾਂ ਲੋਕਾਂ ਦੀਆਂ ਜੇਬਾਂ 'ਚੋਂ ਪੈਸੇ ਕਿਸ ਤਰ੍ਹਾਂ ਕਢਾਈਦੇ ਇਹ ਸੋਚਿਆ ਜਾਂਦਾ ਸੀ। ਅੱਜ ਪ੍ਰਾਈਵੇਟ ਥਰਮਲ ਪਲਾਂਟ ਵਰਗੇ ਵੀ ਲੈ ਕੇ ਸਰਕਾਰ ਨੇ ਮੁੱਲ ਲੈ ਲਏ, ਰੱਖ ਲਏ, ਠੀਕ ਆ। ਉਹ ਕੱਲ ਨੂੰ ਜੇ ਉਹ ਵਧੀਆ ਚੱਲਦੇ ਨੇ ਤੇ ਫਾਇਦਾ ਕਿਹਦਾ ਹੋਊ? ਅੱਜ ਜੇ ਛੇ ਸੌ ਯੂਨਿਟ ਦਿੱਤਾ, ਫਾਇਦਾ ਕਿਹਨਾਂ ਦਾ ਹੋ ਰਿਹਾ? ਸੋ ਇਹ ਲੋਕਾਂ ਦੇ ਟੈਕਸ ਦਾ ਪੈਸਾ, ਅਸੀਂ ਇਹ ਨਹੀਂ ਕਹਿੰਦੇ ਅਸੀਂ ਆਪਣੀ ਜੇਬ ਚੋਂ ਕਰ ਰਹੇ ਹਾਂ, ਅਸੀਂ ਲੋਕਾਂ ਦਾ ਟੈਕਸ ਦਾ ਪੈਸਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਲੋਕਾਂ ਨੂੰ ਵਾਪਸੀ ਦੇ ਰਹੇ ਹਾਂ।
ਬਿਲਕੁਲ।
ਇਹਨਾਂ ਦਾ ਖਰਚਾ ਘਟੇ, ਇਹਨਾਂ ਦੀ ਗ੍ਰਸਤੀ ਜੀਵਨ ਵਧੀਆ ਬਤੀਤ ਕਰ ਸਕਣ, ਇਹੋ ਹੀ ਹੁੰਦਾ ਰਾਜ ਭਾਗ, ਇਹੋ ਹੀ ਹੁੰਦਾ ਵੀ ਵਧੀਆ ਹਰ ਕੋਈ ਬੰਦਾ ਆਪਣੀ ਤਰੱਕੀ ਕਰੇ, ਤਰੱਕੀ ਦੇ ਨਾਲ ਨਾਲ ਆਪਣਾ ਵਧੀਆ ਉਹਦੇ ਸਿਰ ਤੇ ਬੋਝ ਨਾ ਹੋ।
ਜੀ। ਇੱਕ ਮਾਈਨਿੰਗ ਦੀ ਤੁਸੀਂ ਅਰਵਿੰਦ ਕੇਜਰੀਵਾਲ ਹੁਣਿਆਂ ਦਾ ਨਾਂ ਲਿਆ। ਜਦੋਂ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ ਹੋਈਆਂ ਉਦੋਂ ਵੀ ਬਹੁਤ ਬਹੁਤ ਵੱਡੀਆਂ ਗੱਲਾਂ ਹੋਈਆਂ। ਜਦੋਂ ਫਿਰ ਬਾਈ ਦਾ ਇਲੈਕਸ਼ਨ ਹੋਇਆ ਤਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਆਉਂਦੇ ਨੇ, ਉਹ ਕਹਿੰਦੇ ਜੀ ਮੇਰੇ ਕੋਲੇ ਬਹੁਤ ਸਾਰੇ ਪੰਜਾਬ ਨੂੰ ਲੈ ਕੇ ਆਈਡੀਏ ਨੇ, ਸਭ ਤੋਂ ਵੱਡਾ ਆਈਡੀਆ ਸੀ ਮਾਈਨਿੰਗ ਦਾ। ਉਹ ਕਹਿੰਦੇ ਆਓ ਅਸੀਂ ਕਰੋੜਾਂ ਰੁਪਈਏ ਤੋਂ ਕਮਾਵਾਂਗੇ। ਮਾਈਨਿੰਗ ਤੋਂ ਕਿੰਨੀ ਕੁ ਕਮਾਈ ਸਰਕਾਰ ਨੇ ਕੀਤੀ ਹੈ? ਕਰਜ਼ਾ ਫਿਰ ਸਰਕਾਰ ਨੂੰ ਚੱਕਣਾ ਪੈ ਰਿਹਾ, ਨਾਲੇ ਮਾਈਨਿੰਗ ਵੀ ਨਹੀਂ ਰੁਕੀ, ਵਿਰੋਧੀ ਤਾਂ ਇਹ ਕਹਿੰਦੇ ਨੇ।
ਮੈਂ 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 ਤੁਹਾਨੂੰ ਦੱਸਣਾ ਚਾਹੁੰਦਾ ਮੈਂ ਤੁਹਾਨੂੰ ਮੈਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਹਰ ਕੰਮ ਦੇ ਵਿੱਚ ਹਰ ਕੰਮ ਦੇ ਵਿੱਚ ਸੈਂਟਰ ਜਿਹੜੀ ਆ ਅੜਿੱਕਾ ਉਡਾ ਰਹੀ। ਅੱਜ ਸਾਡੀ ਸਰਕਾਰ ਬਣੀ ਹੈ ਤੇ ਬੀਐਸਐਫ ਸਿਕਿਉਰਿਟੀ ਫੋਰਸ ਵੱਲੋਂ ਲੈਟਰ ਨਿਕਲੀ ਆ ਵੀ ਜਿਹੜੀਆਂ ਇੱਧਰਲੀਆਂ ਖੱਡਾਂ ਦੀ ਨਿਲਾਮੀ ਨਾ ਕੀਤੀ ਜਾਵੇ, ਸਾਡੇ ਬਾਰਡਰ ਸਿਕਿਉਰਿਟੀ ਨੂੰ ਖਤਰਾ ਹੈ। ਇਹ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਮੈਂ ਦੱਸ ਮੈਨੂੰ ਇਹ ਮੈਂ ਪੁੱਛਣਾ ਚਾਹੁੰਦਾ ਕਿ ਵਾਕਿਆ ਹੁਣ ਹੀ ਖਤਰਾ ਹੋਣ ਲੱਗਾ?
ਹੂੰ
ਹੁਣ ਹੀ ਖਤਰਾ ਹੋਣ ਲੱਗਾ?
ਹੂੰ
ਪਹਿਲਾਂ ਇੰਨਾ ਲੰਮਾ ਸਮਾਂ ਕੰਮ ਚੱਲਦਾ ਰਿਹਾ, ਉਦੋਂ ਕੋਈ ਖਤਰਾ ਨਹੀਂ ਸੀ। ਸੋ ਮੈਂ ਤੁਹਾਨੂੰ ਫਿਰ ਦੱਸਦਾ, ਜਦੋਂ ਔਕੜਾਂ ਜ਼ਿਆਦਾ ਨਜ਼ਰ ਆਉਣ ਨਾ ਤੇ ਉਸ ਤੋਂ ਬਾਅਦ ਤਜਰਬਾ ਵੱਧਦਾ ਹੈ।
ਹੂੰ
ਤਜਰਬੇ ਦੇ ਅਕੋਰਡਿੰਗ ਫਿਰ ਜਦੋਂ ਬੰਦਾ ਨੀਵੇਂ ਹੋ ਕੇ ਸਿੱਧਾ ਖੜਾ ਹੋ ਉੱਠਦਾ ਹੈ ਨਾ, ਫਿਰ ਬੰਦੇ ਫਿਰ ਫਿਰ ਨਹੀਂ ਡੱਕੇ ਜਾਂਦੇ। ਸੋ ਜਿੰਨੀਆਂ ਕੁ ਤੰਗੀਆਂ ਦੇਣੀਆਂ ਨੇ ਨਾ, ਉਹ ਪੂਰੀਆਂ ਦੇ ਰਹੇ ਨੇ, ਪਰ ਫਿਰ ਵੀ ਆਪਾਂ ਪੰਜਾਬ ਦੇ ਲੋਕ ਖੁਸ਼ ਕੀਤੇ ਨੇ। ਮੈਂ ਤੁਹਾਨੂੰ
ਜੀ। ਕਲਸੀ ਸਾਹਿਬ, ਇਹ ਵੀ ਸਵਾਲ ਆ, ਕਹਿੰਦੇ ਆਮ ਆਦਮੀ ਪਾਰਟੀ ਜਦੋਂ ਪਿੰਡਾਂ 'ਚ ਆਉਂਦੀ ਸੀ, ਖਾਸ ਤੌਰ ਤੇ ਤੁਹਾਡੀ ਪਾਰਟੀ ਦਿੱਲੀ ਤੋਂ ਸ਼ੁਰੂ ਹੁੰਦੀ ਹੈ, ਉਦੋਂ ਇੱਕੋ ਨਾਅਰਾ ਦਿੱਤਾ ਗਿਆ ਕਿ ਆਓ ਆਪਾਂ ਇੱਕ ਦੇਸ਼ ਦੀ ਆਮ ਆਦਮੀ ਪਾਰਟੀ ਲੈ ਕੇ ਆਈਏ, ਜਿਹਦੇ 'ਚ ਆਮ ਬੰਦਾ ਮਹਿਸੂਸ ਕਰੇ ਕਿ ਇੱਕ ਨੇਤਾ ਨਹੀਂ ਆਮ ਆਦਮੀ ਹੋਏਗਾ। ਪਰ ਵਿਰੋਧੀ ਕਹਿੰਦੇ ਦੇਖੋ ਜੀ, ਆਮ ਆਦਮੀ ਪਾਰਟੀ ਅੱਜ ਕੱਲ੍ਹ ਖਾਸ ਪਾਰਟੀ ਹੈ, ਬਹੁਤ ਸਾਰੇ ਗਨਮੈਨ ਰੱਖੇ ਹੁੰਦੇ ਆ, ਜਿਹੜੀ ਸੜਕ ਦੇ ਉੱਤੋਂ ਦੀ ਲੰਘਣਾ ਹੁੰਦਾ ਮੰਤਰੀ ਸਾਹਿਬ ਨੇ, ਸੀਐਮ ਸਾਹਿਬ ਨੇ, ਉਹ ਸੜਕ ਪੂਰੀ ਦੀ ਪੂਰੀ ਸੀਲ ਕੀਤੀ ਹੁੰਦੀ ਹੈ। ਆਮ ਤੋਂ ਖਾਸ ਬਣਨ ਦਾ ਕੀ ਹੈ? ਲੋਕ ਸਭਾ ਲੋਕੀ ਵੀ ਚਰਚਾ ਕਰਦੇ ਆ।
ਮੈਂ ਦੇਖੋ, ਤੁਸੀਂ ਤੁਸੀਂ ਪੜ੍ਹੇ ਲਿਖੇ ਪੱਤਰਕਾਰ ਹੋ, ਕਦੀ ਇਹਦਾ ਪੰਜਾਬ ਦਾ ਐਕਟ ਪੜ੍ਹਿਆ ਤੁਸੀਂ?
ਹੂੰ ਹੂੰ ਹੂੰ
ਪੜ੍ਹਿਆ? ਹੁਣ ਸੀਐਮ ਸਾਹਿਬ ਦੀ ਜਿਹੜੀ ਸਿਕਿਉਰਿਟੀ ਫੋਰਸ ਆ, ਉਹ ਉਹ ਉਹਨਾਂ ਦਾ ਇੱਕ ਪ੍ਰੋਟੋਕੋਲ ਆ, ਹੁਣ ਐਮਐਲਏ ਦਾ ਇੱਕ ਪ੍ਰੋਟੋਕੋਲ ਆ, ਠੀਕ ਹੈ।
ਬਿਲਕੁਲ ਪ੍ਰੋਟੋਕਾਲ ਹੁੰਦਾ, ਹੂੰ ਹੂੰ
ਹੁਣ ਜੇ ਆਪਾਂ ਕਹਿੰਦੇ ਆ, ਮੈਂ ਕਹਿੰਦਾ ਮੈਂ ਗਨਮੈਨ ਨਹੀਂ ਲੈਣੇ, ਮੈਂ ਕਹਿ ਦਿੰਦਾ, ਪਰ ਉਹ ਐਜ਼ ਏ ਪ੍ਰੋਟੋਕੋਲ ਮੇਰੇ ਨਾਲ ਨੇ।
ਹੂੰ
ਮੈਂ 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 ਮੈਂ
ਪਰ ਇਹ ਹੈ ਨਾ, ਇਹ ਕਲਸੀ ਸਾਹਿਬ ਇੱਕ ਸਵਾਲ ਇਹ ਵੀ ਹੈ, ਪ੍ਰੋਟੋਕੋਲ ਉਸ ਸਮੇਂ ਵੀ ਸੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਬਾਦਲ ਸਾਹਿਬ ਸੀ, ਕੈਪਟਨ ਸਾਹਿਬ ਸੀ, ਸਾਰਿਆਂ ਦੇ ਸੇਮ ਸੀ, ਪਰ ਤੁਹਾਡੇ ਮੁੱਖ ਮੰਤਰੀ ਮਜ਼ਾਕ ਉਡਾਉਂਦੇ ਰਹੇ, ਕਹਿੰਦੇ ਜਿੱਧਰ ਦੀ ਹੂਟਰ ਵੱਜਦੇ ਨੇ ਜੀ, ਕਹਿੰਦੇ ਉਹ ਉਸ ਤਰ੍ਹਾਂ ਦੀਆਂ ਆਵਾਜ਼ਾਂ ਵੀ ਕੱਢਦੇ ਹੁੰਦੇ ਸੀ।
ਹੂੰ
ਸਵਾਲ ਇਸ ਕਰਕੇ ਵਿਰੋਧੀ ਉਠਾ ਰਹੇ ਨੇ।
ਦੇਖੋ, ਗੱਲਾਂ ਦੱਸਾਂ ਕੀ ਸੀ, ਕਹਿਣ ਦਾ ਮੇਨ ਮਤਲਬ ਇਹ ਸੀ ਵੀ ਪਹਿਲਾਂ ਇਹ ਹੈਲੀਕਾਪਟਰਾਂ ਤੇ ਮੁਆਇਨੇ ਲੈਂਦੇ ਹੁੰਦੇ ਸੀ, ਪਹਿਲਾਂ ਲੋਕਾਂ ਨੂੰ ਜਾਣਦੇ ਨਹੀਂ ਸੀ ਹੁੰਦੇ।
ਹੂੰ ਹੂੰ ਹੂੰ
ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਇੱਕ ਬਾਦਲ ਦੀ ਵੀਡੀਓ ਬਣਾ ਕੋਈ ਕੱਢ ਕੇ ਦਿਖਾ ਦਿਓ ਮੈਨੂੰ, ਹੂਟਰ ਜਦੋਂ ਵੱਜਦੇ ਸੀ, ਜਦੋਂ ਲੰਘਦੇ ਸੀ, ਲੋਕਾਂ ਨੂੰ ਮਿਲਦੇ ਸੀ ਜਿਸ ਤਰ੍ਹਾਂ ਭਗਵੰਤ ਮਾਨ ਮਿਲਦਾ?
ਹੂੰ
ਰੂਟ ਲੱਗਾ ਹੁੰਦਾ, ਲੋਕ ਬਾਹਰ ਖਲੋਤੇ ਹੁੰਦੇ ਆ, ਸੀਐਮ ਆਪਣੀ ਗੱਡੀ ਦੀ ਕਦੀ ਬ੍ਰੇਕ ਮਾਰ ਕੇ ਰੁਕਿਆ, ਲੋਕਾਂ ਨੂੰ ਵੇਖਿਆ ਮਿਲਦਾ? ਇਹ ਹੁੰਦਾ ਹੈ ਆਪਣਾਪਨ, ਠੀਕ ਹੈ ਜੀ। ਲੋਕਾਂ ਨੂੰ ਇਹ ਪਤਾ ਲੱਗੇ ਵੀ ਯਾਰ ਵਾਕਿਆ ਜਿੰਨੇ ਮਰਜ਼ੀ ਹੀ ਕਾਫਲਾ ਸੀ, ਪਰ ਬ੍ਰੇਕ ਮਾਰ ਕੇ ਆਪਾਂ ਖਲੋਤੇ, ਸਾਨੂੰ ਮਿਲ ਕੇ ਗਏ, ਇਹ ਪਿਆਰ ਹੁੰਦਾ। ਸੋ ਕਹਿਣ ਦਾ ਭਾਵ ਉਹ ਲੀਡਰ ਸੀ। ਦੋ ਸਾਲਾਂ ਦੇ ਵਿੱਚ ਮੈਂ ਕਹਿੰਦਾ ਇਹਨਾਂ ਦਾ ਪੇਜ ਚੈੱਕ ਕਰ ਲਓ ਭਗਵੰਤ ਮਾਨ ਜੀ ਦਾ, ਰਾਤ ਦਿਨ ਮਿਹਨਤ ਕਰ ਰਿਹਾ।
ਹੂੰ
ਕਿਹਨਾਂ ਕਰਕੇ ਕਰ ਰਿਹਾ? ਪੰਜਾਬ ਦੇ ਲੋਕਾਂ ਕਰਕੇ ਕਰ ਰਿਹਾ। ਔਰ ਉਹ ਦਿਨ ਦੂਰ ਨਹੀਂ। ਮੈਂ ਤੁਹਾਨੂੰ ਇੱਕ ਗੱਲ, ਅੱਜ ਮੇਰੀ ਗੱਲ ਨੋਟ ਕਰ ਲਿਓ, ਅਗਲੀ ਵਾਰੀ ਵੋਟ ਮੰਗਣ ਦੀ ਲੋੜ ਨਹੀਂ ਪਊਗੀ ਸਾਨੂੰ।
ਹੂੰ
ਇਹ ਕਵਾਂਗੇ ਜੇ ਕੰਮ ਕੀਤੇ ਤੇ ਵੋਟਾਂ ਪਾਇਓ, ਨਹੀਂ ਤੇ ਸਾਨੂੰ ਵੋਟਾਂ ਨਾ ਪਾਇਓ।
ਹੂੰ
ਆ ਤੁਸੀਂ ਬਟਾਲਾ ਆਏ ਹੋ, ਪਹਿਲਾਂ ਵੀ ਆਏ ਹੋ ਤੁਸੀਂ, ਸੜਕਾਂ ਦਾ ਫਰਕ ਪਿਆ, ਚੌਂਕ ਦਾ ਫਰਕ ਪਿਆ।
ਹੂੰ ਬਹੁਤ ਵਾਰ। ਹੂੰ
ਹਾਲੇ ਤਾਂ ਦੋ ਸਾਲ ਹੋਏ ਸਾਨੂੰ, ਹਾਲੇ ਤਾਂ ਮੂੰਹ ਸਿਰ ਕੱਢ ਰਹੇ ਆ, ਹਾਲੇ ਤਾਂ ਤਿੰਨ ਸਾਲ ਪਏ ਆ।
ਹੂੰ
ਹੁਣ ਪੰਗਾ ਦੇ ਵੀ ਅੱਗੇ ਵਜ਼ਾਰਤਾਂ ਰਹੀਆਂ ਲੀਡਰਾਂ ਕੋ, ਉਸ ਤੋਂ ਬਾਅਦ ਆ ਗਈ ਉਹਨਾਂ ਦੇ ਜਵਾਕਾਂ ਕੋ, ਇਹ ਨਵੇਂ ਕਿੱਥੋਂ ਉੱਠ ਕੇ ਆ ਗਏ?
ਹੂੰ
ਸਿਆਪਾ ਤੇ ਇਹ ਹੈ ਵੀ ਅੱਗੇ ਉਹ ਆਰਾਮ ਕਰਦੇ ਸੀ, ਹੁਣ ਅਸੀਂ ਵੀ ਥੱਲੇ ਸੜਕਾਂ ਤੇ ਲੈ ਆਂਦੇ, ਹੁਣ ਆਪਾਂ ਗੱਡੀ ਦੀਆਂ ਛੱਤਾਂ ਤੇ ਬਹਿ ਕੇ ਪ੍ਰਚਾਰ ਕਰਦੇ ਆ।
ਹੂੰ ਹੂੰ
ਠੀਕ ਆ, ਉੱਥੇ ਉਹਨਾਂ ਨੂੰ ਡਸਟ ਪੈਂਦੀ ਆ। ਸਾਨੂੰ ਇਹ ਆ ਵੀ ਅਸੀਂ ਤਗੜੇ ਹੋ ਕੇ ਕੰਮ ਕਰ ਰਹੇ, ਕਿਉਂਕਿ ਆਮ ਲੋਕਾਂ ਵਰਗੇ ਆ।
ਜੀ, ਗੱਲਾਂ ਤਾਂ ਵੈਸੇ ਤੁਹਾਡੇ ਨਾਲ ਬੜੀਆਂ ਕਰਨੀਆਂ ਸੀ, ਪਰ ਸਮਾਂ ਤੁਹਾਡੇ ਕੋਲ ਵੀ ਬੜਾ ਘੱਟ ਆ। ਮੇਰੇ ਦੋ ਸਵਾਲ ਨੇ। ਇੱਕ ਇਹ ਸਵਾਲ ਹੈ ਕਿ ਤੁਹਾਡਾ ਜਿਹੜਾ ਰਿਪੋਰਟ ਕਾਰਡ ਦੀ ਤੁਸੀਂ ਗੱਲ ਕੀਤੀ ਕੰਮਾਂ ਨੂੰ ਲੈ ਕੇ, ਹੁਣ ਲੋਕਾਂ ਦੇ ਨਾਲ ਵਾਅਦਾ ਕੀ ਰਹੇਗਾ ਗੁਰਦਾਸਪੁਰ ਹਲਕੇ ਨੂੰ ਲੈ ਕੇ? ਪਾਰਟੀ ਦੀ ਅਲੱਗ ਤੌਰ ਤੇ ਇੰਡੀਆ ਗੱਠਜੋੜ ਦਾ ਅਲਾਇੰਸ ਆ, ਉਹ ਵੀ ਦਾਅਵੇ ਕਰ ਰਹੇ ਨੇ। ਇਹ ਬੜੀ ਇਸ ਵਾਰੀ ਦਿਲਚਸਪ ਗੱਲ ਹੈ ਕਿ ਇੱਥੇ ਤੁਸੀਂ ਵਿਰੋਧੀਆਂ ਤੇ ਸਵਾਲ ਉਠਾਉਣੇ ਹੋ, ਦਿੱਲੀ 'ਚੋਂ ਕਹਿੰਦੇ ਨਹੀਂ ਹਮ ਤੁਹਾਰੇ ਸਾਥ ਹੈ, ਉੱਥੇ ਰਾਹੁਲ ਗਾਂਧੀ ਵੀ ਆਉਂਦੇ ਨੇ, ਸਾਰਾ ਆਉਂਦਾ। ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਰਹੇਗਾ ਹਲਕੇ ਦੇ?
ਨਹੀਂ ਦੇਖੋ ਦੇਖੋ ਮੈਂ ਤੁਹਾਨੂੰ ਇੱਕ ਗੱਲ ਤੇ ਕਲੀਅਰ ਦੱਸ ਦਿਆਂ, ਅਸੀਂ ਤਾਨਾਸ਼ਾਹੀ ਦੇ ਖਿਲਾਫ ਹਾਂ, ਤਾਨਾਸ਼ਾਹੀ ਹੰਕਾਰ ਦੇ ਖਿਲਾਫ।
ਜੀ। ਹੂੰ
ਠੀਕ ਹੈ, ਸਾਨੂੰ ਇਹ ਨਹੀਂ, ਇਹਦਾ ਮਤਲਬ ਇਹ ਥੋੜਾ ਵਾ ਵੀ ਚਲੋ ਸਰਕਾਰਾਂ ਰਹਿੰਦੀਆਂ ਨੇ, ਸਾਡੇ ਵਿਰੋਧੀ ਵੀ ਨੇ, ਵੀ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਵੀ ਐਸਾ ਦੱਬ ਦਈਏ ਵੀ ਉਹ ਉੱਠ ਹੀ ਨਾ ਸਕਣ।
ਹੂੰ
ਇਹ ਕਿੱਥੋਂ ਦਾ ਰਾਜ ਭਾਗ ਹੋਇਆ? ਸੋ ਐਸੀ ਕੋਈ ਗੱਲ ਨਹੀਂ, ਅਸੀਂ ਲੋਕਾਂ ਕੋਲ ਰਿਪੋਰਟ ਕਾਰਡ ਆਪਣਾ। ਮੈਂ ਤੁਹਾਨੂੰ ਦੱਸਣ ਲੱਗਾ, ਤੁਸੀਂ ਗੱਲ ਕੀਤੀ ਵੀ ਕਿਹੜੀਆਂ ਗੱਲਾਂ ਲੈ ਕੇ ਜਾਓਗੇ, ਸਾਡੇ ਹੱਲ ਹੋਏ ਕਿਹੜੇ ਆ ਗੁਰਦਾਸਪੁਰ ਦੇ, ਸਾਡੀ ਆਵਾਜ਼ ਚੁੱਕੀ ਕਿੰਨੇ ਆ ਗੁਰਦਾਸਪੁਰ ਦੀ ਦਿੱਲੀ ਜਾ ਕੇ?
ਹੂੰ ਹੂੰ
ਐਕਟਰ ਨੂੰ ਵੋਟਾਂ ਪਾ ਕੇ ਵੇਖ ਲਈਆਂ, ਦਸ ਸਾਲ ਬੀਜੇਪੀ ਰਹੀ ਹੈ।
ਬਿਲਕੁਲ।
ਮੈਂ ਕਹਿੰਦਾ ਇੱਕ ਕੰਮ ਗਿਣਾ ਦਿਓ ਮੈਨੂੰ, ਇੱਕ ਕੰਮ ਗਿਣਾ ਦਿਓ। ਤੇ ਕਾਂਗਰਸ ਨੂੰ ਵੀ ਮੌਕਾ ਦਿੱਤਾ, ਐਮਪੀ ਉਹਨਾਂ ਦੇ ਵੀ ਰਹੇ, ਉਹ ਵੀ ਆਪਣਾ ਇੱਕ ਕੰਮ ਗਿਣਾ ਦੇਣ।
ਪਹਿਲੀ ਵਾਰੀ ਗੁਰਦਾਸਪੁਰ ਵਾਲਿਆਂ ਦਾ ਕਲਾਕਾਰ ਤੋਂ ਖੜਾ ਸੁੱਟਿਆ, ਉਹ ਕਹਿੰਦੇ ਠੀਕ ਹੈ ਜੀ।
ਇਤਿਹਾਸ ਜੇ ਨੋਟ ਕਰ ਲਿਓ, ਗੁਰਦਾਸਪੁਰ ਦੇ ਵਿੱਚ ਐਸਾ ਇਤਿਹਾਸ ਲਿਖਿਆ ਜਾ ਰਿਹਾ, ਗੁਰਦਾਸਪੁਰ ਦੇ ਵਿੱਚ ਅੱਜ ਤੋਂ ਬਾਅਦ ਕੋਈ ਬਾਹਰੀ ਉਮੀਦਵਾਰ ਆ ਕੇ ਇਲੈਕਸ਼ਨ ਨਹੀਂ ਲੜੂਗਾ।
ਹੂੰ ਹੂੰ
ਮੇਰੀ ਗੱਲ ਨੋਟ ਕਰ ਲਿਓ।
ਜੀ। ਖਾਸ ਤੌਰ ਤੇ ਜਦੋਂ ਮੈਂ ਗੱਲ ਗੁਰਦਾਸਪੁਰ ਹਲਕੇ ਦੀ ਕਰਦਾ ਤਾਂ ਗੁਰਦਾਸਪੁਰ ਹਲਕੇ ਦੀਆਂ ਬਹੁਤ ਸਮ ਬਹੁਤ ਸਾਰੀਆਂ ਵੱਡੀਆਂ ਸਮੱਸਿਆਵਾਂ ਤਾਂ ਹੈ ਹੀ, ਤਾਂ ਖਾਸ ਤੌਰ ਤੇ ਗੁਰਦਾਸਪੁਰ ਹਲਕੇ ਦੀ ਜਦੋਂ ਇਹ ਵੀ ਗੱਲ ਹੁੰਦੀ ਹੈ, ਜਦੋਂ ਸੁਖਜਿੰਦਰ ਸਿੰਘ ਰੰਧਾਵਾ ਜਾਂ ਹੋਰ ਬੜੇ ਤਮਾਮ ਲੀਡਰ ਹੁੰਦੇ ਨੇ, ਤਾਂ ਉਸ ਸਮੇਂ ਦੇ ਉੱਤੇ ਸਵਾਲ ਇਹ ਵੀ ਪੈਦਾ ਹੋ ਜਾਂਦਾ ਹੈ ਕਿ ਆਮ ਆਦਮੀ ਪਾਰਟੀ ਦੀ ਇਹ ਮਜਬੂਰੀ ਬਣੀ ਸੀ ਕਿ ਉਹਨਾਂ ਵੱਡੇ ਚਿਹਰਿਆਂ ਦੇ ਖਿਲਾਫ Sherry Kalsi ਨੂੰ ਉਤਾਰਨਾ ਜਾਂ ਹੋਰ ਕੋਈ, ਜਾਂ ਫਿਰ ਇਹ ਸੀ ਕਿ Sherry Kalsi ਠੀਕ ਆ ਜਾਂ ਹੋਰ ਵੱਡਾ ਚਿਹਰਾ ਉਸ ਤਰ੍ਹਾਂ ਨਜ਼ਰ ਨਹੀਂ ਆਇਆ।
ਹੂੰ ਨਹੀਂ, ਮੈਂ ਤੁਹਾਨੂੰ ਅੱਜ ਇੱਕ ਗੱਲ ਦੱਸਦਾ, ਸਾਡੇ ਕੋਲ ਪਾਰਟੀ ਜੁਆਇਨ ਕਰਨ ਵਾਸਤੇ ਬੜੇ ਬੜੇ ਵੱਡੇ ਚਿਹਰੇ ਸੀ, ਆਉਣਾ ਵੀ ਚਾਹੁੰਦੇ ਸੀ, ਪਰ ਇੱਕ ਗੱਲ ਨੋਟ ਕਰ ਲਿਓ, ਜਿਹੜੀ ਸਾਡੀ ਪਾਰਟੀ ਹੈ ਇਹ ਸਰਵੇ ਤੋਂ ਬਿਨਾਂ ਟਿਕਟ ਨਹੀਂ ਦਿੰਦੇ।
ਹੂੰ ਜੀ, ਹੂੰ ਹੂੰ ਹੂੰ
ਇਹ ਗੱਲ ਮੈਂ ਤੁਹਾਨੂੰ ਕਲੀਅਰਲੀ ਕਹਿ ਦਿਆਂ।
ਜੀ
ਹੁਣ ਗੱਲ ਚੱਲੀ ਪਠਾਨਕੋਟ ਤੋਂ, ਉੱਥੇ ਨਾਂ ਆ ਗਿਆ ਮੇਰਾ।
ਹੂੰ ਜੀ।
ਗੱਲ ਚੱਲੀ ਦੀਨਾ ਨਗਰ 'ਚ, ਉੱਥੇ ਵੀ ਨਾਮ ਮੇਰਾ ਆ ਗਿਆ।
ਹੂੰ
ਗੱਲ ਚੱਲੀ ਗੁਰਦਾਸਪੁਰ 'ਚ, ਉੱਥੇ ਵੀ ਨਾਮ ਮੇਰਾ ਆ ਗਿਆ। ਡੇਰਾ ਬਾਬਾ ਨਾਨਕ, ਫਤਿਹਗੜ੍ਹ ਚੂੜੀਆਂ। ਉਹਨਾਂ ਨੇ ਦੇਖਿਆ ਵੀ ਜੇ ਸਾਡੇ ਲੋਕ ਸਾਡੇ ਇਸ ਵੀਰ ਤੋਂ ਖੁਸ਼ ਨੇ, ਸ਼ੈਰੀ ਤੋਂ ਖੁਸ਼ ਨੇ, ਤੇ ਕਿਉਂ ਨਾ ਆਪਾਂ ਇਹਨੂੰ ਹੋਰ ਮੌਕਾ ਦਈਏ।
ਜੀ, ਮੁਕਾਬਲਾ ਕਿੰਨਾ ਨਾਲ ਗਿਣਦੇ ਹੋ?
ਇਹ ਇਹ ਲੋਕਾਂ ਦੀ ਆਵਾਜ਼ ਸੀ।
ਜੀ।
ਮੈਨੂੰ ਸਰਵੇ ਦੇ ਵਿੱਚ ਜਿਹੜੀ ਟਿਕਟ ਮਿਲੀ ਆ, ਪਰ ਮੈਂ ਰਿਣੀ ਆ ਇਹਨਾਂ ਦਾ, ਕਿਉਂਕਿ ਮੇਰੇ ਤੇ ਵਿਸ਼ਵਾਸ ਕਰ ਰਹੇ ਨੇ, ਮੇਰੇ ਤੇ ਪਿਆਰ ਕਰ ਰਹੇ ਨੇ।
ਹੂੰ। ਜੀ।
ਔਰ ਮੈਂ ਉਹ ਪਹਿਲੇ ਲੀਡਰ ਸੀ, ਐਕਟਰ ਸੀ, ਪਰ ਮੈਂ ਇਹਨਾਂ ਦਾ ਪਰਿਵਾਰ ਦਾ ਜੀ ਹਾਂ, ਮੈਂ ਪਿੱਠ ਨਹੀਂ ਲੱਗਣ ਦਊਂਗਾ ਜੀ।
ਜੀ, ਮੁਕਾਬਲਾ ਕਿੰਨਾ ਨਾਲ ਗਿਣਦੇ ਹੋ? ਭਾਜਪਾ, ਅਕਾਲੀ ਦਲ, ਕਾਂਗਰਸ?
ਤੁਸੀਂ ਭਾਜਪਾ ਵਾਲਿਆਂ ਨੂੰ ਪੁੱਛ ਲਿਓ ਮੁਕਾਬਲਾ ਕਿਹਨਾਂ ਨਾਲ, ਉਹ ਕਹਿਣਗੇ ਝਾੜੂ ਵਾਲਿਆਂ ਨਾਲ।
ਜੀ।
ਤੁਸੀਂ ਅਕਾਲੀਆਂ ਨੂੰ ਪੁੱਛ ਲਿਓ ਮੁਕਾਬਲਾ ਕਿਹਨਾਂ ਨਾਲ, ਉਹ ਕਹਿਣਗੇ ਝਾੜੂ ਵਾਲਿਆਂ ਨਾਲ।
ਹੂੰ।
ਤੁਸੀਂ ਕਾਂਗਰਸ ਨੂੰ ਪੁੱਛ ਲਿਓ ਮੁਕਾਬਲਾ ਕਿਹਨਾਂ ਨਾਲ, ਉਹ ਕਹਿਣਗੇ ਝਾੜੂ ਵਾਲਿਆਂ ਨਾਲ।
ਹੂੰ।
ਮੈਂ ਤੁਹਾਨੂੰ ਦੱਸਦਾ, ਸਾਡਾ ਨਹੀਂ ਮੁਕਾਬਲਾ, ਅਸੀਂ ਤੇ ਮੈਦਾਨ 'ਚ ਹਾਂ ਅਸੀਂ ਤੇ ਲੋਕਾਂ ਦੇ ਅੱਗੇ ਆ ਖੜੇ।
ਹੂੰ। ਜੀ। ਹੂੰ।
ਇੱਕੋ ਹੀ ਬੇਨਤੀ ਕਰਦੇ ਹਾਂ ਉਹਨਾਂ ਨੂੰ, ਜਦੋਂ ਸੰਗਤ ਆਪ ਇਲੈਕਸ਼ਨ ਲੜਦੀ ਹੈ ਨਾ, ਫਿਰ ਮੁਕਾਬਲੇ ਨਹੀਂ ਰਹਿ ਸਕਦੇ।
ਹੂੰ। ਜੀ।
ਔਰ ਮੈਂ ਵੀ ਜਾਂਦਾ ਲੋਕਾਂ ਦੀ ਕਚਹਿਰੀ 'ਚ, ਮੈਂ ਬੇਨਤੀ ਕਰਦਾ ਉਹਨਾਂ ਨੂੰ, ਮੈਂ ਕਹਿੰਦਾ ਵੀ ਪਚੱਤਰ ਸਾਲ ਸਮਾਂ ਦਿੱਤਾ ਸਾਰਿਆਂ ਨੂੰ, ਹੁਣ ਇੱਕ ਮੌਕਾ ਤੇ ਸਾਡਾ ਬਣਦਾ ਕਿ ਨਹੀਂ ਬਣਦਾ?
ਹੂੰ।
ਲੋਕ ਤਿਆਰ ਨੇ।
ਜੀ।
ਇਹਦਾ ਨਤੀਜਾ ਜਿਹੜਾ ਮੈਂ ਤੁਹਾਨੂੰ ਦੱਸਦਾ ਵੀ ਐਰਕੀ ਕੋਈ ਚਮਤਕਾਰ ਕਰਨਗੇ, ਇਹ ਮੈਂ ਤੁਹਾਡੇ ਨਾਲ ਗੱਲ।
ਜੀ, ਸਮਾਂ ਬੜਾ ਘੱਟ ਮਿਲਿਆ ਸਾਨੂੰ, ਵੈਸੇ ਅਸੀਂ ਬੜੀਆਂ ਲੰਬੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਕਰਨੀਆਂ, ਤੁਹਾਡੀ ਨਿੱਜੀ ਜ਼ਿੰਦਗੀ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਨੀਆਂ ਸੀ। ਚਲੋ ਫਿਰ ਵੀ ਜਿੰਨਾ ਸਮਾਂ ਦਿੱਤਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
thank you, thank you ਜੀ, ਮਿਹਰਬਾਨੀ।
ਅੱਜ ਦੀ ਗੱਲਬਾਤ ਦੇ ਵਿੱਚ ਸਾਡੇ ਨਾਲ lok sabha halka gurdaspur ਦੇ ਉਮੀਦਵਾਰ Sherry Kalsi, ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਬਹੁਤ ਸਾਰੇ ਦਾਅਵੇ ਨੇ, ਬਹੁਤ ਸਾਰੀਆਂ ਗੱਲਾਂ ਨੇ, ਬਹੁਤ ਸਾਰੇ ਪ੍ਰੋਗਰਾਮ ਉਹਨਾਂ ਨੇ lok sabha halka gurdaspur ਨੂੰ ਲੈ ਕੇ ਉਲੀਕੇ ਹੋਏ ਨੇ ਤੇ ਅੱਜ ਦੀ ਗੱਲਬਾਤ ਉਹਨਾਂ ਦੇ ਨਾਲ ਸੀ। ਬਾਕੀ ਦੇ ਬਹੁਤ ਸਾਰੇ ਸਵਾਲ ਨੇ ਜਿਹੜੇ ਤੁਹਾਡੇ ਰਹਿ ਗਏ ਹੋਣਗੇ, ਸਮੇਂ ਦੀ ਬੜੀ ਕਮੀ ਸੀ, ਇਸ ਕਰਕੇ ਤੁਹਾਨੂੰ ਅੱਜ ਦੀ ਗੱਲਬਾਤ ਕਿਵੇਂ ਲੱਗੀ ਆਪਣੀ ਰਾਏ ਜ਼ਰੂਰ ਦੇਣਾ। ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।